ਮੈਂ ਬੱਬੂ ਮਾਨ ਹੋਰਾਂ ਦਾ ਚਾਚਾ ਬਣਿਆ ਫਿਲਮ 'ਚ ਔਰ ਚਾਚੇ ਦਾ ਕਿਰਦਾਰ ਅਦਾ ਕਰ ਰਿਹਾ। ਗੁਰੂ ਰੰਧਾਵਾ ਮੇਰਾ ਬੇਟਾ ਹੈ। ਫੈਮਿਲੀ ਦੇ ਵਿੱਚ ਗੁੱਸਾ ਗਿੱਲਾ ਵੀ ਹੋ ਜਾਂਦਾ ਹੈ, ਕੁਝ ਦੂਰੀਆਂ ਬਣ ਜਾਂਦੀਆਂ, ਤਾਏ ਚਾਚੇ ਭੈਣ ਭਰਾ ਇਕੱਠੇ ਰਹਿੰਦੇ ਸੀ, ਜ਼ਿਆਦਾ ਇਸ ਤਰ੍ਹਾਂ ਦਾ ਹੀ ਮਾਹੌਲ ਹੁੰਦਾ ਸੀ, ਉਹ ਚੀਜ਼ ਵਿਖਾਈ ਗਈ ਹੈ।
ਹਾਂਜੀ।
ਇੱਕ ਫਿਲਮ ਕੀਤੀ ਹੈ ਧੀਰੇ ਰਤਨ ਸਾਹਿਬ ਦੇ ਨਾਲ, ਡਾਇਰੈਕਟਰ ਨੇ ਜਿਹੜੇ ਸਾਡੇ, ਬਹੁਤ ਹੀ ਅੱਛਾ ਕੰਮ ਲਿਆ ਉਹਨਾਂ ਨੇ।
ਹਾਂਜੀ।
ਮਝੈਲ ਫਿਲਮ ਕੀਤੀ ਸੀ ਅਸੀਂ ਪਿਛਲੀ, ਤਾਂ ਉਸ ਤੋਂ ਬਾਅਦ ਸੈਕੰਡ ਫਿਲਮ ਉਹਨਾਂ ਦੇ ਨਾਲ ਫੇਰ ਇਹੀ ਕਰ ਰਹੇ ਹਾਂ। ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਬੜੀ ਮਿਹਨਤ ਨਾਲ ਕੰਮ ਕੀਤਾ ਇਹਦੇ ਵਿੱਚ ਔਰ ਕੋਸ਼ਿਸ਼ ਕਰਾਂਗੇ ਅੱਗੇ ਨੂੰ ਵੀ ਸੋਹਣੀਆਂ ਸੋਹਣੀਆਂ ਅੱਛੀਆਂ ਫਿਲਮਾਂ ਲੈ ਕੇ ਆਈਏ ਤੁਹਾਡੇ ਵਾਸਤੇ। ਬਸ ਸਾਡਾ ਇਸੇ ਤਰ੍ਹਾਂ ਹੌਸਲਾ ਵਧਾਉਂਦੇ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ, 5AAB TV AUSTRALIA ਦੇਖ ਰਹੇ ਸਾਰੇ ਸੂਝਵਾਨ ਸਤਿਕਾਰ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, welcome. ਮਹਿਮਾਨੇ ਪੰਜਾਬ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਾਂ ਇਸ ਤਰ੍ਹਾਂ ਦੇ ਕੁਝ ਪ੍ਰੋਜੈਕਟ ਜਿਹੜੇ ਆ ਪੰਜਾਬੀ ਦਾ ਨਾਮ, ਪੰਜਾਬੀਅਤ ਦਾ ਨਾਮ ਜਿਹੜਾ ਰੌਸ਼ਨ ਕਰਦੇ ਆ, ਤੇ ਅਸੀਂ ਬੇਨਤੀ ਰਿਕੁਐਸਟ ਉਹਨੂੰ ਇਹੀ ਕਰਦੇ ਹੁੰਦੇ ਹਾਂ ਕਿ ਵੀ ਥੋੜਾ ਟਾਈਮ ਜਿੰਨਾ ਵੀ ਮਿਲਦਾ ਤੁਸੀਂ ਕੱਢੋ ਕਿ ਤੁਸੀਂ ਇੱਕ ਬਹੁਤ ਵੱਡੇ ਸ਼ਾਹਕਾਰ ਜਿਹੜੇ ਕਲਾਕਾਰ ਹੋ, ਤੁਸੀਂ ਇੱਕ ਮੈਸੇਜ ਦੇ ਨਾਲ ਸਾਨੂੰ ਪੰਜਾਬੀਅਤ ਜੁੜਦੀ ਆ, ਸਿਨੇਮਾ ਘਰਾਂ ਦੇ ਨਾਲ ਜੁੜਦੀ ਆ, ਚਾਹੇ ਉਹ ਪੰਜਾਬੀ ਮਿਊਜ਼ਿਕ ਇੰਡਸਟਰੀ ਜਾਂ ਕਿਸੇ ਵੀ ਹੋਰ ਤਰ੍ਹਾਂ ਦੇ ਇੱਦਾਂ ਦੀਆਂ ਕੁਛ ਰਚਨਾਵਾਂ ਜਾਂ ਇੱਦਾਂ ਦੀਆਂ ਕੁਛ ਕ੍ਰੀਏਟੀਵਿਟੀ ਜਿਹੜੀਆਂ ਹੁੰਦੀਆਂ ਜਿਹਦੇ ਨਾਲ ਅਸੀਂ ਸਰਸ਼ਾਰ ਹੁੰਦੇ ਹਾਂ ਵੇਖ ਕੇ, ਕਿ ਖੁਸ਼ ਹੁੰਦੇ ਹਾਂ ਕਿ ਸਾਡੇ ਮਹਿਬੂਬ ਕਲਾਕਾਰ ਸਾਡੇ ਸਾਹਮਣੇ ਪਰਦੇ ਤੇ ਹੁੰਦੇ ਆ ਤੇ ਅਸੀਂ ਪਰਿਵਾਰ ਸਮੇਤ ਵੇਖਣ ਦੇ ਲਈ ਅਸੀਂ ਇਸ ਤਰੀਕੇ ਨਾਲ ਤਿਆਰ ਹੁੰਦੇ ਹਾਂ ਕਿ ਵੀ ਸਾਨੂੰ ਕਿਤੇ ਨਾ ਕਿਤੇ ਕਿਤੇ ਵੀ ਕੋਈ ਝਿਜਕ ਮਹਿਸੂਸ ਨਹੀਂ ਹੁੰਦੀ ਕਿ ਅਸੀਂ ਇਸ ਜਿਹੜੇ ਆਪਣੇ ਮਹਿਬੂਬ ਜਾਂ ਜਿਹੜੇ ਇੱਕ ਮੈਗਾ ਸਟਾਰ ਦੀ ਮੂਵੀ ਵੇਖਣ ਜਾ ਰਹੇ ਹਾਂ ਕਿ ਜਿੱਥੇ ਸਾਨੂੰ ਯਕੀਨ ਹੁੰਦਾ ਕਿ ਸਾਡੇ ਬੱਚੇ ਕੁਛ ਨਾ ਕੁਛ ਸਿੱਖ ਕੇ ਆਉਣਗੇ ਤੇ ਅਸੀਂ ਇੱਕ ਭਰਪੂਰ ਆਨੰਦਮਈ ਇੱਕ ਫਿਲਮ ਜਿਹੜਾ ਲਾਹਾ ਲੈ ਕੇ ਆਵਾਂਗੇ। ਜਦੋਂ ਅਸੀਂ ਸਾਡੀ ਮੁੱਛ ਫੁੱਟਦੀ ਸੀਗੀ ਤੇ ਅਸੀਂ ਸਾਡੇ ਜਿਹੜੇ ਮੈਗਾ ਸਟਾਰ ਸੀਗੇ ਉਹ ਸਾਡੇ ਨਾਲ ਅੱਜ ਮੌਜੂਦ ਨੇ ਤੇ ਬੜਾ ਧੰਨਭਾਗ ਮਹਿਸੂਸ ਕਰਦਾ ਮੈਂ ਕਿ ਵੀ ਮੇਰੀ ਗੱਲਬਾਤ ਹੋਣ ਦੇ ਲਈ ਮੈਂ ਐਕਸਾਈਟਡ ਇੰਨਾ ਕੁ ਹਾਂ, ਜਦੋਂ ਅਸੀਂ ਚਾਹੇ VCR ਤੇ ਵੇਖਣਾ, ਚਾਹੇ ਵੱਡੇ ਪਰਦਿਆਂ ਤੇ, ਚਾਹੇ ਉਹ ਕਾਲਜ ਦਾ ਬੰਕ ਮਾਰ ਕੇ ਵੇਖਣੀਆਂ ਮੂਵੀਆਂ, ਤੇ ਉਹਨਾਂ ਦੇ ਨਾਲ ਗੱਲਬਾਤ ਕਰਨੀ ਤੇ ਉਹਨਾਂ ਦੀ ਇੱਕ ਨਵੀਂ ਮੂਵੀ ਆਉਣ ਵਾਲੀ ਜਿਹੜੀ ਆ ਉਹਦੇ ਬਾਰੇ ਮੈਂ ਆਪਦੇ ਵੱਲੋਂ ਸਾਰੇ ਦਰਸ਼ਕਾਂ ਨੂੰ ਇਹ ਕਹਿਣਾ ਕਿ ਵੀ ਤੁਸੀਂ ਉਹ ਮੂਵੀ ਵੇਖਣ ਜ਼ਰੂਰ ਜਾਣਾ, SHAUNKI SARDAR, ਤੇ ਉਹਦੇ 'ਚ ਅਹਿਮ ਭੂਮਿਕਾ ਨਿਭਾ ਰਹੇ ਇੱਕ ਬਹੁਤ ਹੀ ਸਾਲਾਂ ਤੋਂ ਸਾਡੇ ਪੰਜਾਬੀਅਤ ਨੂੰ ਜਿਹੜੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਵੀ ਉਹਨਾਂ ਦੀ ਇੱਕ ਭਾਸ਼ਾ, ਉਹਨਾਂ ਦੀ ਇੱਕ ਪੰਜਾਬੀਅਤ ਦੀ ਇੱਕ ਪੇਂਡੂ ਕਲਚਰ ਨੂੰ ਸੱਭਿਅਤਾ ਦੇ ਵਿੱਚ ਰੱਖ ਕੇ ਤੇ ਫਿਰ ਜਦੋਂ ਪਰਦੇ ਤੇ ਲੈ ਕੇ ਆਉਣਾ ਤੇ ਅਸੀਂ ਆਪਣੇ ਆਪ ਨੂੰ ਢਾਲਿਆ ਮਹਿਸੂਸ ਕਰਨਾ ਕਿ ਅਸੀਂ ਹਾਂ ਸ਼ਾਇਦ ਅਸੀਂ ਹੀਰੋ ਇਹ, ਤੇ ਉਹਨਾਂ ਦੇ ਡਾਇਲੋਗ ਡਿਲੀਵਰੀ ਤੇ ਉਹਨਾਂ ਦੀ ਜਿਹੜੀ ਮਸਤ ਚਾਲ ਤੇ ਸਾਨੂੰ ਦੁਬਾਰਾ ਫਿਰ ਵੇਖਣ ਨੂੰ ਮਿਲ ਰਹੀ ਆ SHAUNKI SARDAR movie ਦੇ ਵਿੱਚ। ਮੇਰੀ ਮੁਰਾਦ ਸਾਡੇ ਬਹੁਤ ਹੀ ਹਰਮਨ ਪਿਆਰੇ ਜਿਹੜੇ ਕਲਾਕਾਰ ਨੇ ਮਾਣੀ ਖੇੜਾ ਤੋਂ ਸਾਡੇ ਵੀਰ, ਸਾਡੇ ਜਿਨ੍ਹਾਂ ਨੂੰ ਅਸੀਂ ਬਾਈ ਕਹਿੰਦੇ ਹਾਂ, ਬਾਈ ਜੀ ਸਵਾਗਤ ਹੈ Guggu Gill ਜੀ ਸਾਹਿਬ। ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਮਾਣ ਦਿੰਦੇ ਹੋ, thank you so much.
ਤੁਹਾਡਾ ਸਮਾਂ ਜਿਹੜਾ ਚੱਲ ਰਿਹਾ, ਉਹ ਹੁਣ 2 ਦਿਨ ਰਹਿ ਗਏ ਜੀ ਮੂਵੀ ਰਿਲੀਜ਼ ਹੋਣ ਦੇ ਵਿੱਚ। SHAUNKI SARDAR ਜਿਹੜੀ 16 ਮਈ ਨੂੰ ਵਰਲਡ ਵਾਈਡ ਰਿਲੀਜ਼ ਹੋਣ ਜਾ ਰਹੀ ਹੈ, ਜਿੱਥੇ ਆਸਟ੍ਰੇਲੀਆ ਦੇ ਵਿੱਚ ਅਸੀਂ ਪੋਸਟਰ ਸ਼ੇਅਰ ਕਰ ਰਹੇ ਹਾਂ ਕਾਫੀ ਟਾਈਮ ਤੋਂ ਕਿ ਵੀ ਅੱਡ ਅੱਡ ਸਿਨੇਮਾਸ ਦੇ ਵਿੱਚ, ਅੱਡ ਅੱਡ ਜਿਹੜੀਆਂ ਸਟੇਟਸ ਦੇ ਵਿੱਚ ਇਹਦੀ ਕੀ ਕੀ ਟਾਈਮਿੰਗ ਆ, ਕੀ ਕੀ ਕਿੱਥੇ ਕਿੱਥੇ ਤੁਸੀਂ ਆਪਦੇ ਪਰਿਵਾਰਾਂ ਨਾਲ ਜਾ ਸਕਦੇ ਆ। ਤੇ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ ਤੇ ਅੱਡ ਅੱਡ ਥਾਵਾਂ ਤੁਹਾਨੂੰ ਰਿਕੁਐਸਟ ਜਾ ਰਹੀ ਆ, ਤੇ ਸਾਡੀ ਰਿਕੁਐਸਟ ਮੰਨਣ ਲਈ ਬਹੁਤ ਧੰਨਵਾਦ। ਤੁਸੀਂ ਗੱਡੀ ਦੇ ਵਿੱਚੋਂ ਤੁਹਾਨੂੰ ਅਸੀਂ ਡਿਸਟਰਬ ਕੀਤਾ। ਨੈਕਸਟ ਸਟੇਸ਼ਨ ਤੇ ਪਹੁੰਚਣ ਤੋਂ ਪਹਿਲਾਂ ਥੋੜ੍ਹੀ ਜਾਣਕਾਰੀ ਤੁਹਾਡੇ ਤੋਂ ਲਵਾਂਗੇ ਕਿ ਆਸਟ੍ਰੇਲੀਆ ਦੇ ਵਿੱਚ ਭਰਪੂਰ ਵੇਟ ਕੀਤੀ ਜਾ ਰਹੀ ਹੈ ਬਹੁਤ ਬੇਸਬਰੀ ਨਾਲ ਇੱਕ ਜਿਹੜੀ ਮੋਸਟ ਵੇਟਡ ਫਿਲਮ ਹੈ SHAUNKI SARDAR, ਉਹਦੀ ਜਿਹਦੇ ਵਿੱਚ ਬਹੁਤ ਵਧੀਆ ਸਟਾਰ ਕਾਸਟਿੰਗ, ਆਪਾਂ ਉਹਨਾਂ ਦੀ ਵੀ ਗੱਲ ਕਰਾਂਗੇ। ਤੁਹਾਡੀ ਜਿਹੜੀ ਵਰਲਡ ਵਾਈਡ ਦੇ ਵਿੱਚ ਜਦੋਂ ਆਪਾਂ ਵੇਖਦੇ ਹਾਂ ਕਿ ਵੀ ਕਿਵੇਂ ਰਿਸਪੌਂਸ ਆ ਰਿਹਾ, ਕਿਹੜੀ ਕਿਹੜੇ ਕਿਹੜੇ ਫੀਲਡ ਦੇ ਵਿੱਚ, ਜਿਵੇਂ ਆਪਾਂ ਕਹਿ ਦਿੰਦੇ ਕਿ ਵੀ ਇੱਕ ਟ੍ਰੇਲਰ ਦੇਖਦੇ ਹਾਂ ਤੇ ਕਿੱਦਾਂ ਦਾ ਰਿਸਪੌਂਸ ਆ ਰਿਹਾ, ਤੁਹਾਨੂੰ ਭਰਪੂਰ ਮੈਸੇਜ ਆਉਂਦੇ ਹੋਣਗੇ।
ਹਾਂਜੀ, ਪ੍ਰੋਡਿਊਸਰਾਂ ਵੱਲੋਂ ਪਤਾ ਲੱਗਦਾ ਰਹਿੰਦਾ ਹੈ ਕਿ ਉਹ ਦੱਸ ਰਹੇ ਸੀ ਕਿ ਸਾਰਿਆਂ ਦਾ ਬਹੁਤ ਅੱਛਾ ਰਿਸਪੌਂਸ ਹੈ ਔਰ ਸਾਰੇ ਵੇਟ ਕਰ ਰਹੇ ਨੇ ਫਿਲਮ ਦੀ। ਕੱਲ੍ਹ ਸਿਨੇਮਿਆਂ ਦੀ ਲਿਸਟ ਵੀ ਉਹਨਾਂ ਨੇ ਵਿਖਾਈ ਮੈਨੂੰ, ਤਾਂ ਉਮੀਦ ਅੱਛੀ ਹੈ ਜੀ। ਬਾਕੀ ਵਾਹਿਗੁਰੂ ਅੱਗੇ ਅਰਦਾਸਾਂ ਹੈ ਕਿ ਰੱਬ ਮਿਹਨਤ ਪੱਲੇ ਪਾਵੇ ਸਾਰਿਆਂ ਦੀ।
ਬਿਲਕੁਲ ਜੀ, ਟ੍ਰੇਲਰ ਵੇਖਿਆ, ਲਾਈਵ ਵੀ ਵੇਖ ਰਹੇ ਹਾਂ, ਕੋਈ ਫਰਕ ਨਹੀਂ ਲੱਗ ਰਿਹਾ। ਜਿਵੇਂ ਕਹਿੰਦੇ ਨੇ ਮੂਵੀ ਦੇ ਵਿੱਚ ਕੈਮਰੇ ਦੇ ਟ੍ਰਿਕ ਹੁੰਦੇ ਆ, ਦੇ ਵਿੱਚ ਥੋੜਾ ਜਿਹਾ ਮੇਕਅਪ ਵਗੈਰਾ ਹੁੰਦਾ। ਅਸੀਂ ਤੁਹਾਨੂੰ ਵੇਖਦੇ ਵੇਖਦੇ ਬੁੱਢੇ ਹੋ ਚੱਲੇ ਆ, ਤੁਸੀਂ ਉਹੀ ਨੌਜਵਾਨੀ ਤੁਹਾਡੀ ਝਲਕ ਰਹੀ ਆ ਚੜ੍ਹਤ। ਜਿਵੇਂ ਹੁਣ ਸ਼ਿਕਾਰੀ ਦੇ ਵਿੱਚ ਤੁਹਾਨੂੰ ਲਾਸਟ ਵੇਖਿਆ, ਕੁਛ ਹੋਰ ਜਿਹੜੀਆਂ ਮੂਵੀਜ਼ ਵੀ ਕਾਫੀ ਤੁਹਾਡੀਆਂ ਜਿਹੜੀਆਂ ਆ ਰਹੀਆਂ ਹੁਣ ਦਾ ਜਿਹੜੀਆਂ, ਜਿਵੇਂ ਆਪਾਂ ਕਹਿੰਦੇ ਸਸਪੈਂਸ ਛੱਡ ਦਿੰਦੇ ਆ ਕਿਤੇ ਨਾ ਕਿਤੇ। ਜਿਵੇਂ ਹੁਣ ਹੋਬੀ ਬਾਈ ਹੁਣੀ ਆਏ ਸੀ ਇੱਥੇ, ਉਹਨਾਂ ਦਾ ਕੰਮ ਦਾ ਹੱਥ ਜਿਹਾ ਛੱਡਤਾ ਵਿੱਚ, ਤੇ ਸੁੱਖੀ ਚਾਹਲ ਬਾਈ ਆਏ ਸੀਗੇ, ਉਹਨਾਂ ਨੇ ਵੀ Intterview ਕੀਤੀ ਆਪਣੇ ਟੀਵੀ ਤੇ ਇੱਥੇ ਆਏ ਸੀਗੇ, ਤੇ ਉਹ ਚੀਜ਼ਾਂ ਦੀ ਐਕਸਾਈਟਮੈਂਟ ਬਣੀ ਆ ਕਿ ਕਿਤੇ ਨਾ ਕਿਤੇ ਜਿਹੜੇ ਮੇਨ ਕਰੈਕਟਰ ਤੁਸੀਂ ਹੁੰਦੇ ਆ, ਇੱਕ ਮੇਨ ਜਿਵੇਂ ਕਹਿੰਦੇ ਨੇ ਵੀ ਯਾਰ ਐਵੇਂ ਨਾ ਝਾਕ, Guggu Gill ਵਰਗਾ ਲੱਗਦਾ ਤੂੰ, ਅੱਛਾ ਕਦੇ Guggu Gill ਹੋਇਆ, ਉਹ ਤੁਹਾਡੇ ਸਟਾਈਲ ਨੂੰ ਜਿਹੜਾ ਫਿਰ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਕਿ ਇਸ ਫਿਲਮ ਦੇ ਵਿੱਚ ਕਿੱਦਾਂ ਦਾ ਤੁਹਾਡਾ ਜਿਹੜਾ ਉਹ ਹੋਊਗਾ। ਆਪਾਂ ਟ੍ਰੇਲਰ ਤੋਂ ਹਟ ਕੇ ਜੇ ਥੋੜ੍ਹੀ ਜਿਹੀ ਹੋਰ ਜਾਣਕਾਰੀ ਪ੍ਰਾਪਤ ਕਰੀਏ ਕਿ ਤੁਹਾਡਾ ਰੋਲ ਕਿੱਦਾਂ ਦਾ ਹੋਊਗਾ?
ਹਾਂਜੀ, ਇਹ ਫਿਲਮ ਇਸ ਤਰ੍ਹਾਂ ਦੀ ਹੈ ਕਿ ਮੈਂ ਬੱਬੂ ਮਾਨ ਹੋਰਾਂ ਦਾ ਚਾਚਾ ਬਣਿਆ ਫਿਲਮ 'ਚ ਔਰ ਚਾਚੇ ਦਾ ਕਿਰਦਾਰ ਅਦਾ ਕਰ ਰਿਹਾ, ਔਰ ਗੁਰੂ ਰੰਧਾਵਾ ਮੇਰਾ ਬੇਟਾ ਹੈ ਤੇ ਸਾਡੀ ਫੈਮਿਲੀ ਹੈ ਤੇ ਹਾਲਾਤ ਬਣਦੇ ਹੈ, ਕੋਈ ਫੈਮਿਲੀ ਦੇ ਵਿੱਚ ਗੁੱਸਾ ਗਿੱਲਾ ਵੀ ਹੋ ਜਾਂਦਾ ਹੈ, ਕੁਛ ਦੂਰੀਆਂ ਬਣ ਜਾਂਦੀਆਂ, ਤਾਂ ਫਿਰ ਉਹ ਜਿਹੜੀ ਬੌਂਡਿੰਗ ਹੈ ਪਰਿਵਾਰ ਦੀ ਉਹ ਇੰਨੀ ਸਟਰੋਂਗ ਹੁੰਦੀ ਹੈ, ਆਖਰਕਾਰ ਉਹ ਸਾਰੇ ਗਿਲੇ ਸ਼ਿਕਵੇ ਦੂਰ ਵੀ ਹੁੰਦੇ ਹੈ।
ਹਾਂਜੀ।
ਤਾਂ ਕਈ ਚੀਜ਼ਾਂ ਹੁੰਦੀਆਂ, ਅਸੀਂ ਵੈਸੇ ਰਿਵੀਲ ਨਹੀਂ ਕਰ ਸਕਦੇ ਫਿਲਮ ਦੀ ਕਹਾਣੀ ਜ਼ਿਆਦਾ, ਕਿਉਂਕਿ ਕਈ ਇਹਦੇ ਵਿੱਚ ਹੈਗੇ ਆ ਜਿਹੜੇ ਚੀਜ਼ਾਂ ਉਹ ਫਿਲਮ 'ਚ ਹੀ ਵੇਖਣ ਵੇਲੇ ਅੱਛੀਆਂ ਲੱਗਣੀਆਂ ਤੁਹਾਨੂੰ। ਤੇ ਉਮੀਦ ਅੱਛੀ ਹੈ ਜੀ। ਔਰ ਗੁਰੂ ਰੰਧਾਵਾ ਔਰ ਬੱਬੂ ਮਾਨ, ਇਹਨਾਂ ਨਾਲ ਮੈਂ ਪਹਿਲੀ ਦਫਾ ਕੰਮ ਕਰ ਰਿਹਾ।
ਮੈਂ ਕੱਲ੍ਹ ਵੀ ਦੱਸ ਰਿਹਾ ਸੀ Intterview ਦੇ ਵਿੱਚ ਕਿ ਮੇਰੇ ਆਪਣੇ ਘਰ ਦੇ ਭੈਣ ਭਰਾ, ਰਿਸ਼ਤੇਦਾਰ ਜਾਂ ਘਰ ਦੇ ਦੋਸਤ ਕਈ ਇਹ ਹਮੇਸ਼ਾ ਕਹਿੰਦੇ ਰਹਿੰਦੇ ਸੀ ਵੀ ਬਾਕੀਆਂ ਨਾਲ ਤਾਂ ਤੂੰ ਫਿਲਮਾਂ ਦੇ ਵਿੱਚ ਕਾਫੀ ਕੰਮ ਕਰ ਚੁੱਕਿਆ ਹੈ, ਵੀ ਤੁਸੀਂ ਇਕੱਠੇ ਨਹੀਂ ਆਏ ਕਦੇ। ਬੱਬੂ ਮਾਨ ਤੇ ਮੇਰੇ ਪਰੋਂ ਗੱਲ ਕਰਦੇ ਸੀ। ਤਾਂ ਉਹ ਰੱਬ ਦਾ ਹੁਕਮ ਹੋਇਆ, ਸਬੱਬ ਬਣਿਆ, ਤਾਂ ਇਸ ਫਿਲਮ ਦੇ ਵਿੱਚ ਅਸੀਂ ਇਕੱਠੇ ਵੀ ਆ ਰਹੇ ਹਾਂ। ਤਾਂ ਸਾਰੇ ਇਸ ਗੱਲ ਕਰਕੇ ਵੀ ਕਾਫੀ ਇਸ ਚੀਜ਼ ਨੂੰ ਉਡੀਕ ਕਰ ਰਹੇ ਹੈ ਵੀ ਇਕੱਠੇ ਆ ਰਹੇ ਹੈ, ਤੇ ਕਿਉਂਕਿ ਪਹਿਲਾਂ ਅਸੀਂ ਕੰਮ ਨਹੀਂ ਕੀਤਾ ਤੇ ਵੇਖਦੇ ਹਾਂ ਕਿਸ ਤਰ੍ਹਾਂ ਦੀ ਹੋਏਗੀ ਫਿਲਮ। ਔਰ ਨਾਲ ਨਾਲ ਗੁਰੂ ਰੰਧਾਵਾ ਛੋਟਾ ਵੀਰ ਹੈ, ਬਹੁਤ ਅੱਛਾ ਸਿੰਗਰ ਵੀ ਹੈ ਤੇ ਔਰ ਆਰਟਿਸਟ ਵੀ, ਜਿਸ ਤਰ੍ਹਾਂ ਪਹਿਲੀ ਦਫਾ ਕੰਮ ਕਰ ਰਿਹਾ ਤੇ ਕਦੇ ਵੀ ਨਹੀਂ ਲੱਗਿਆ ਕਿ ਉਹ ਨਿਊ ਕਮਰ ਹੈ। ਤਾਂ ਇੱਕ ਅੱਧੀ ਫਿਲਮ ਹੀ ਕੀਤੀ ਉਹਨਾਂ ਨੇ ਤੇ ਉਹਨਾਂ ਦਾ ਕੰਮ ਵੀ ਬੜਾ ਹੀ ਖੂਬਸੂਰਤ ਹੈ। ਤੇ ਜਿਸ ਤਰ੍ਹਾਂ ਆਪਣੇ ਪਿੰਡਾਂ ਦੇ ਵਿੱਚ ਨਹੀਂ ਸਾਂਝੇ ਇਕੱਠੇ ਪਰਿਵਾਰ ਹੁੰਦੇ ਸੀ, ਤਾਂ ਤਾਏ ਚਾਚੇ ਭੈਣ ਭਰਾ ਇਕੱਠੇ ਰਹਿੰਦੇ ਸੀ, ਜ਼ਿਆਦਾ ਇਸ ਤਰ੍ਹਾਂ ਦਾ ਹੀ ਮਾਹੌਲ ਹੁੰਦਾ ਸੀ, ਉਹ ਚੀਜ਼ ਵਿਖਾਈ ਗਈ ਹੈ।
ਹਾਂ
ਤੇ ਉਸ ਤਰ੍ਹਾਂ ਦੇ ਪਰਿਵਾਰਾਂ ਦੇ ਵਿੱਚ ਜੇ ਕਦੇ ਗਿਲੇ ਸ਼ਿਕਵੇ ਹੋ ਜਾਂਦੇ ਆ ਤਾਂ ਫਿਰ ਉਹ ਪਰਿਵਾਰ ਦੀ ਇਕੱਠੇ ਹੋਣ ਦੀ ਵਜ੍ਹਾ ਕਰਕੇ ਜਾਂ ਆਪਸੀ ਪਿਆਰ ਕਰਕੇ ਉਹ ਗਿਲੇ ਸ਼ਿਕਵੇ ਵੀ ਦੂਰ ਹੋ ਜਾਂਦੇ ਆ। ਤਾਂ ਫਿਰ ਦੁਬਾਰਾ ਤੋਂ ਉਸੇ ਤਰ੍ਹਾਂ ਸਾਰੇ ਇਕੱਠੇ ਖੁਸ਼ੀ-ਖੁਸ਼ੀ ਰਹਿੰਦੇ ਹੈ, ਮੁਸੀਬਤਾਂ ਦਾ ਸਾਹਮਣਾ ਵੀ ਇਕੱਠੇ ਹੋ ਕੇ ਕਰਦੇ ਹੈ, ਇਸ ਤਰ੍ਹਾਂ ਦੀ ਗੱਲ ਹੈ ਜੀ।
ਨਹੀਂ, ਬਹੁਤ ਸੋਹਣਾ ਕਨਸੈਪਟ ਹੈ ਜੀ। ਜਿਵੇਂ ਆਪਾਂ ਦਿਖਾਇਆ ਗਿਆ ਕਿ ਵੀ ਇਹਦੇ ਵਿੱਚ ਇੱਕ ਮਾਰਸ਼ਲ ਆਰਟ ਕੌਮ ਜਿਹੜੀ ਸਿੱਖ ਕੌਮ ਹੈ ਉਹਦਾ ਗੱਤਕਾ ਤੇ ਉਹਦੇ ਅਕੋਰਡਿੰਗਲੀ ਹੀ ਜਿਹੜਾ ਇੱਕ ਫਾਈਟ ਕਰਨ ਦਾ ਜਿਹੜਾ ਜਜ਼ਬਾ ਤੇ ਇੱਕ ਦੋ ਦੇਸ਼ਾਂ ਦੀ ਜਿਹੜੀ ਅੱਜ ਕੱਲ੍ਹ ਦੀ ਚੱਲ ਰਹੀ ਹੈ ਕਸ਼ਮਕਸ਼ ਕਿ ਅਸੀਂ ਜਿਹੜਾ ਇੰਡੀਆ 'ਚ ਜਾਂ ਪੰਜਾਬ 'ਚ ਰਹਿਣਾ, ਪੰਜਾਬ ਦੀ ਧਰਤੀ ਤੇ ਰਹਿਣਾ ਜਾਂ ਵਿਦੇਸ਼ਾਂ 'ਚ ਜਾ ਕੇ ਵਸਣਾ ਤੇ ਉੱਥੇ ਕੀ ਕੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਤੁਸੀਂ ਜੇ ਟੌਪਿਕ ਦੀ ਗੱਲ ਕਰੀਏ, ਮੇਰੇ ਖਿਆਲ 'ਚ ਸ਼ਾਇਦ ਇਹ ਟਾਈਟਲ ਤੁਹਾਡੇ ਤੋਂ ਤਾਂ ਨਹੀਂ ਚੱਕਿਆ ਗਿਆ, ਜਦੋਂ ਕਹਿੰਦੇ ਨੇ ਮਾਣੀ ਖੇੜੇ ਦੇ ਸਰਪੰਚ, ਹਰ ਇੱਕ ਦਾ ਜਿਹੜਾ ਭਲਾ ਕਰਨ ਵਾਲੇ, ਹਰ ਇੱਕ ਦਾ ਸੋਚਣ ਵਾਲੇ, ਘੋੜੀਆਂ ਦੇ ਸ਼ੌਂਕੀ, ਕੁੱਤੇ ਰੱਖਣ ਦੇ ਸ਼ੌਂਕੀ, SHAUNKI SARDAR ਜੀ, ਇਹ ਟਾਈਟਲ ਜਿਹੜਾ ਮੇਰੇ ਖਿਆਲ 'ਚ ਕਾਫੀ ਢੁੱਕ ਰਿਹਾ ਸੀ ਤੁਹਾਡੀ ਜ਼ਿੰਦਗੀ ਤੇ ਜਿਹੜੀ ਇਹ ਚੀਜ਼ ਦਾ।
ਉਹ ਚੱਕਿਆ ਤਾਂ ਰੱਬ ਜਾਣੇ ਜੀ ਕਿਸ ਤਰ੍ਹਾਂ ਹੈ, ਲੇਕਿਨ ਉਹਦਾ ਟਾਈਟਲ ਮੈਨੂੰ ਅੱਛਾ ਲੱਗਿਆ ਔਰ ਇਸ ਤਰ੍ਹਾਂ ਵੀ ਲੱਗਿਆ ਹੈ ਥੋੜ੍ਹਾ ਜਿਹਾ ਇਸ ਤਰ੍ਹਾਂ ਦੇ ਕਿਰਦਾਰ ਨਾ ਆਪਣੀ ਜ਼ਾਤੀ ਜ਼ਿੰਦਗੀ ਦੇ ਨੇੜੇ ਤੇੜੇ ਹੁੰਦੇ ਆ ਤਾਂ ਫਿਰ ਨਿਭਾਉਣੇ ਵੀ ਸੌਖੇ ਹੋ ਜਾਂਦੇ ਆ, ਕਿਉਂਕਿ ਸਾਡਾ ਪਿੰਡਾਂ ਦਾ ਔਰ ਆਪਣੇ ਘਰਾਂ ਦਾ ਰਹਿਣ ਸਹਿਣ ਰਲਦਾ ਮਿਲਦਾ ਜਿਹਾ ਹੀ ਹੁੰਦਾ ਇਸ ਤਰ੍ਹਾਂ ਦੀਆਂ ਫਿਲਮਾਂ ਦੇ ਹਿਸਾਬ ਨਾਲ ਜੇ ਵੇਖੀਏ ਤਾਂ।
ਹਾਂਜੀ
ਬਾਕੀ ਚਲੋ ਇਹ ਕਰੈਕਟਰ ਤਾਂ ਅਲੱਗ-ਅਲੱਗ ਕਰਨ ਦਾ ਮੌਕਾ ਮਿਲਦਾ ਤੇ ਕੋਸ਼ਿਸ਼ ਹੀ ਕਰਦੇ ਹਾਂ ਅਸੀਂ, ਮਿਹਨਤ ਕਰਦੇ ਹਾਂ ਸਾਰੇ ਜਾਣੇ। ਮੈਂ ਪਹਿਲੀ ਦਫਾ ਹੀ ਪਹਿਲਾਂ ਇੱਕ ਫਿਲਮ ਕੀਤੀ ਹੈ।
ਧੀਰੇ ਰਤਨ ਸਾਹਿਬ ਦੇ ਨਾਲ, ਡਾਇਰੈਕਟਰ ਨੇ ਜਿਹੜੇ ਸਾਡੇ, ਬਹੁਤ ਹੀ ਅੱਛਾ ਕੰਮ ਲਿਆ ਉਹਨਾਂ ਨੇ।
ਹਾਂਜੀ
ਮਝੈਲ ਫਿਲਮ ਕੀਤੀ ਸੀ ਅਸੀਂ ਪਿਛਲੀ, ਤਾਂ ਉਸ ਤੋਂ ਬਾਅਦ ਸੈਕੰਡ ਫਿਲਮ ਉਹਨਾਂ ਦੇ ਨਾਲ ਫੇਰ ਇਹੀ ਕਰ ਰਹੇ ਹਾਂ। ਤਾਂ ਉਹਨਾਂ ਦਾ ਜਿਹੜਾ ਅੰਦਾਜ਼ ਹੈ ਉਹ ਮੈਨੂੰ ਬਹੁਤ ਹੀ ਅੱਛਾ ਲੱਗਿਆ, ਕਿਉਂਕਿ ਥੋੜ੍ਹਾ ਜਿਹਾ ਉਹ ਕੜਕੇ ਦੜਕੇ ਵਾਲੀ ਫਿਲਮ ਬਣਾਉਂਦੇ ਆ ਔਰ ਉਹਨਾਂ ਦਾ ਕਈ ਹਰ ਇੱਕ ਡਾਇਰੈਕਟਰ ਦਾ ਆਪਣਾ ਇੱਕ ਅੰਦਾਜ਼ ਹੁੰਦਾ ਹੈ। ਤਾਂ ਉਹ ਉਸ ਫਿਲਮ ਦੇ ਵਿੱਚ ਅਸੀਂ ਇਕੱਠੇ ਸੀ, ਫਿਰ ਦੁਬਾਰਾ ਉਹਨਾਂ ਨੇ ਮੈਨੂੰ ਇਸ ਫਿਲਮ ਦੇ ਵਿੱਚ ਲਿਆ। ਤਾਂ ਔਰ ਹੋ ਸਕਦਾ ਇਹ ਕਰੈਕਟਰ ਮੈਨੂੰ ਸੂਟ ਕਰਦਾ ਹੋਵੇ ਤਾਂ ਸੋਚਿਆ ਹੋਵੇ। ਤੇ ਨਾਲ ਹੀ ਇੱਕ ਹੋਰ ਬਹੁਤ ਵੱਡੀ ਸ਼ਖਸੀਅਤ ਨੇ, ਬਹੁਤ ਵੱਡੀ ਹਸਤੀ ਨੇ ਫਿਲਮਾਂ ਦੇ ਹਿਸਾਬ ਨਾਲ ਗੱਲ ਕਰੀਏ, ਸ਼ਾਮ ਕੌਸ਼ਲ ਸਾਹਿਬ ਜਿਹੜੇ ਐਕਸ਼ਨ ਡਾਇਰੈਕਟਰ ਨੇ, ਉਹ ਵੀ ਇਸ ਫਿਲਮ ਦੇ ਵਿੱਚ ਸਾਡੇ ਤੋਂ ਕੰਮ ਲਿਆ ਉਹਨਾਂ ਨੇ, ਮਤਲਬ ਫਾਈਟਾਂ ਦਾ।
ਹਾਂਜੀ
ਤਾਂ ਉਹ ਵੀ ਇੱਕ ਅੱਛਾ ਕੰਮ ਕਰਨ ਜਾਣਦੇ ਨੇ ਔਰ ਕਰਵਾ ਲੈਂਦੇ ਨੇ ਆਪਣੇ ਆਰਟਿਸਟਾਂ ਤੋਂ। ਤਾਂ ਉਹ ਵੀ ਸਾਡਾ ਇੱਕ ਫਿਲਮ ਲਈ ਪਲੱਸ ਪੁਆਇੰਟ ਹੈ। ਤੇ ਹੋਰ ਬਹੁਤ ਸਾਰੇ, ਇੱਕ ਦੋ ਲੜਕੀਆਂ ਜਿਹੜੀਆਂ, ਨਿਮਰਤ ਹੈਗੀ ਲੜਕੀ ਇੱਕ, ਦੂਜੀ ਦਾ ਕੀ ਨਾਂ? ਹਸ਼ਨੀਨ। ਤਾਂ ਦੋਵੇਂ ਕੁੜੀਆਂ ਵਿਚਾਰੀਆਂ ਬਹੁਤ ਹੀ ਅੱਛੀਆਂ ਲੜਕੀਆਂ ਔਰ ਬਹੁਤ ਹੀ ਸੋਹਣਾ ਕੰਮ ਕੀਤਾ ਉਹਨਾਂ ਦੋਵਾਂ ਨੇ। ਤੇ ਗਾਣੇ ਬੜੇ ਸੋਹਣੇ ਹੈ, ਇੱਕ ਤੁਸੀਂ ਸੁਣੇ ਵੀ ਹੋਣੇ ਆ ਤੁਸੀਂ, ਇੱਕ ਚੁੰਨੀ ਗਾਣਾ ਮੈਨੂੰ ਬੜਾ ਪਸੰਦ ਹੈ।
ਹਾਂਜੀ
ਹੁਣ ਵੀ ਕੱਲ੍ਹ ਜਾਂ ਪਰਸੋਂ ਇੱਕ ਰਿਲੀਜ਼ ਹੋਇਆ ਹੈ, ਉਹ ਵੀ ਗਾਣਾ ਬੜਾ ਸੋਹਣਾ ਹੈ। ਤੇ ਇਸ ਤਰ੍ਹਾਂ ਕਰਕੇ ਬੱਬੂ ਮਾਨ, ਗੁਰੂ ਰੰਧਾਵਾ ਗਾਣਿਆਂ ਦੇ ਤਾਂ ਤੁਹਾਨੂੰ ਪਤਾ ਪਹਿਲਾਂ ਹੀ ਮਾਸਟਰ ਨੇ। ਤੇ ਚਲੋ ਬਾਕੀ ਫਿਲਮ ਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ ਕੰਮ ਕਰਨਾ ਹੁੰਦਾ ਹੈ ਤੇ ਉਮੀਦ ਕਰਦੇ ਸਾਰਿਆਂ ਨੂੰ ਬਹੁਤ ਅੱਛੀ ਲੱਗੇਗੀ ਫਿਲਮ।
ਹਾਂਜੀ। ਬਿਲਕੁਲ, ਜਿੰਨੇ ਵੀ ਤੁਸੀਂ ਨਾਮ ਲਏ, ਚਾਹੇ ਧੀਰਜ ਰਤਨ ਸਾਹਿਬ ਹੋਣ, ਚਾਹੇ ਸ਼ਾਮ ਕੌਸ਼ਲ, ਜਿਹੜੇ ਵਿੱਕੀ ਕੌਸ਼ਲ ਅੱਜ ਕੱਲ੍ਹ ਸਾਡੀ ਜਨਰੇਸ਼ਨ ਦੇ ਜਿਹੜੇ ਫੇਵਰੇਟ ਜਿਹੜੇ ਐਕਟਰ ਨੇ, ਉਹਨਾਂ ਦੇ ਫਾਦਰ ਸਾਹਿਬ।
ਜੀ ਜੀ ਹਾਂ।
ਤੇ ਧੁਰੰਧਰ, ਤੁਸੀਂ ਵੀ ਉਹ ਆਪਣੇ ਫੀਲਡ ਦੇ ਵਿੱਚ ਜਦੋਂ ਹੁਣ 4 ਦਹਾਕਿਆਂ ਤੋਂ ਵੱਧ ਤੁਹਾਡਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਵੀ ਦਹਾਕਿਆਂ ਤੋਂ ਤੁਹਾਨੂੰ ਵੇਖਦੇ ਆ ਰਹੇ ਆ, ਤਿੰਨ ਜਨਰੇਸ਼ਨਾਂ ਪਲੱਸ ਚੌਥੀ ਜਨਰੇਸ਼ਨ ਸਾਡੇ ਬੱਚੇ ਵੀ ਜਿਹੜੇ ਉਹ ਜਦੋਂ ਆਪਾਂ ਦਿਖਾਉਣੇ ਇੱਕ ਫਿਲਮ ਬੈਠ ਕੇ ਵੇਖਦੇ ਹਾਂ ਕਿ ਅਸੀਂ ਇੱਦਾਂ ਦੀਆਂ ਮੂਵੀਜ਼ ਦੇਖ ਕੇ ਐਕਸਾਈਟਡ ਹੁੰਦੇ ਹੁੰਦੇ ਸੀਗੇ, ਜਦੋਂ ਡਾਇਲੋਗ ਤੁਹਾਡੇ ਚੱਲਣੇ ਤੇ ਉਹ ਚੀਜ਼ਾਂ ਦੀ ਸਾਡੀ ਵੀ ਇੱਕ ਖੂਨ ਖੌਲਣਾ ਤੇ ਇੱਕ ਜਿਵੇਂ ਗੂਜ਼ ਬੰਪਸ ਕਹਿ ਦਿੰਦੇ, ਸਾਡੇ ਲੂੰ ਕੰਡੇ ਖੜੇ ਹੋ ਜਾਣੇ, ਤੇ ਹਜੇ ਵੀ ਉਸ ਐਕਟਿੰਗ ਦੇ ਅਸੀਂ ਮੁਰੀਦ ਹਾਂ, ਅਸੀਂ ਕਾਇਲ ਹਾਂ, ਤੇ ਫਿਰ ਤੁਹਾਨੂੰ ਵੱਡੇ ਪਰਦੇ ਤੇ ਵੇਖ ਕੇ ਇੱਥੇ ਅਸੀਂ ਵੇਟ ਕਰ ਰਹੇ ਹਾਂ। ਮੈਲਬਰਨ ਵਾਸੀਆਂ ਦੇ ਲਈ ਸੁਨੇਹਾ ਆਪਾਂ ਲਵਾਂਗੇ, ਪਰ ਜਿਹੜੀ ਚੀਜ਼ ਆਪਾਂ ਕਹਿੰਦੇ ਨਾ ਕਿ ਵੀ ਅੱਡ ਅੱਡ ਫੀਲਡਸ ਦੇ ਵਿੱਚ ਚਾਹੇ ਤੁਸੀਂ ਉਹ ਜਿਹੜਾ ਇੰਨੇ ਟਾਈਮ ਤੋਂ ਜਿਹੜਾ ਫਿਲਮ ਇੰਡਸਟਰੀ ਦੇ ਵਿੱਚ ਆਪਣੇ ਆਪ ਨੂੰ ਢਾਲਿਆ, ਇੱਕ ਛੋਟਾ ਜਿਹਾ ਮੇਰਾ ਕੁਐਸਚਨ, ਮੇਰੀ ਐਕਸਾਈਟਮੈਂਟ ਆ ਕਿ ਵੀ ਇੱਕ ਨਾ ਫਿਲਮ ਇੰਡਸਟਰੀ ਚਾਹੇ ਉਹ ਮਿਊਜ਼ਿਕ ਇੰਡਸਟਰੀ ਹੋਵੇ, ਉਹ 7 ਕੁ ਸਾਲਾਂ ਦੇ ਯੁੱਗ ਮੰਨਿਆ ਜਾਂਦਾ ਸੀਗਾ ਕਿ ਵੀ ਇੰਨੇ ਕੁ ਟਾਈਮ ਤੋਂ ਬਾਅਦ ਅਗਲੇ ਟ੍ਰੈਂਡ ਆ ਗਏ, ਅਗਲੇ ਟ੍ਰੈਂਡ ਆ ਗਏ, ਅਗਲੇ ਟ੍ਰੈਂਡ ਆ ਗਏ। ਕੀ ਚੈਲੰਜਸ ਤੁਹਾਨੂੰ ਲੱਗੇ ਕਿ ਵੀ ਜਿਹੜਾ ਤੁਸੀਂ ਉਸ ਟਾਈਮ ਦੇ ਸਾਰੇ ਕਲਾਕਾਰ, ਚਾਹੇ ਉਹ ਮੇਲ ਆਰਟਿਸਟ ਹੋਣ ਚਾਹੇ ਫੀਮੇਲ ਆਰਟਿਸਟ ਹੋਣ, ਉਹ ਸਾਰੇ ਛੱਡ ਕੇ ਉਹ ਨਾਰਮਲ ਜ਼ਿੰਦਗੀ ਦੇ ਵਿੱਚ ਪਏ ਨੇ, ਉਸ ਯੁੱਗ ਤੋਂ ਲੈ ਕੇ ਪੰਜਵੇਂ ਛੇਵੇਂ ਯੁੱਗ ਤੱਕ ਤੁਸੀਂ ਜਿਹੜੇ ਹਜੇ ਵੀ ਢਾਲ ਰਹੇ ਹੋ ਆਪਣੇ ਆਪ ਨੂੰ? ਇੱਕ ਮੈਸੇਜ ਹੋਵੇ ਜੇ ਜਿਹੜੇ ਹੁਣ ਆਰਟਿਸਟ ਸਰਵਾਈਵ ਕਰ ਰਹੇ ਜਾਂ ਜਾ ਰਹੇ ਆ, ਤੇ ਕਿਵੇਂ ਆਪਣੇ ਆਪ ਨੂੰ ਜਿਉਂਦੇ ਰੱਖਣਾ ਇਸ ਫਿਲਮ ਇੰਡਸਟਰੀ ਦੇ ਵਿੱਚ?
<laughs> ਇਹ ਇਸ ਤਰ੍ਹਾਂ ਦਾ ਸਵਾਲ ਹੈ ਜੀ, ਇਹਦਾ ਮੈਨੂੰ ਵੀ ਨਹੀਂ ਜਵਾਬ ਆਉਂਦਾ। ਸਹੀ ਗੱਲ ਤਾਂ ਇਹ ਹੈ ਵੀ ਆਪਣੇ ਕੰਮ ਨੂੰ ਇਮਾਨਦਾਰੀ ਦੇ ਨਾਲ ਕੋਸ਼ਿਸ਼ ਕਰਦੇ ਹਾਂ ਕਰਨ ਦੀ, ਔਰ ਬਾਕੀ ਰੱਬ ਤੇ ਛੱਡ ਦਈਦਾ, ਉਹਦਾ ਹੁਕਮ ਹੈ ਜਿਵੇਂ ਉਸੇ ਤਰ੍ਹਾਂ ਹੀ ਹੁੰਦਾ। ਲੇਕਿਨ ਕੋਸ਼ਿਸ਼ ਇਹ ਕਰਦੇ ਹਾਂ ਕਿ ਜੋ ਕੰਮ ਕਰੀਏ, ਜੋ ਫਿਲਮ ਹੋਵੇ, ਉਹਨੂੰ ਪੂਰੀ ਇਮਾਨਦਾਰੀ ਨਾਲ, ਪੂਰੀ ਦਿਲਚਸਪੀ ਨਾਲ ਕੰਮ ਕਰੀਦਾ। ਨਾਲ ਨਾਲ ਮੈਂ ਤਾਂ ਇਹ ਸਮਝਦਾ ਕਿ ਮੇਰੇ ਪੰਜਾਬੀ ਭਰਾਵਾਂ ਦਾ, ਬੇਸ਼ੱਕ ਉਹ ਪੰਜਾਬ 'ਚ ਵੱਸਦੇ ਹੈ, ਬੇਸ਼ੱਕ ਉਹ ਬਾਹਰਲੇ ਮੁਲਕਾਂ 'ਚ ਵੱਸਦੇ ਆ, ਉਹਨਾਂ ਨੇ ਹਮੇਸ਼ਾ ਮੈਨੂੰ ਬਹੁਤ ਪਿਆਰ ਦਿੱਤਾ ਹੈ। ਔਰ ਹਰ ਘਰ ਦਾ ਮੈਨੂੰ ਲੱਗਦਾ ਵੀ ਮੈਂ ਉਹਨਾਂ ਦਾ ਹਿੱਸਾ ਜ਼ਰੂਰ ਹੋਊਂਗਾ, ਕਿਸੇ ਦਾ ਬੱਚਾ ਬਣ ਕੇ, ਬੇਟਾ ਬਣ ਕੇ, ਕਿਸੇ ਦਾ ਭਰਾ ਬਣ ਕੇ, ਕਿਸੇ ਨੂੰ ਆਪਣੇ ਤਾਏ ਚਾਚੇ ਦੀ ਤਰ੍ਹਾਂ ਲੱਗਦਾ ਹੋਵਾਂਗਾ ਬੱਚਿਆਂ ਨੂੰ। ਤੇ ਛੋਟੇ ਬੱਚੇ ਵੀ ਜਿਸ ਤਰ੍ਹਾਂ ਇੱਕ ਆਰਟਿਸਟ ਨੂੰ ਪਿਆਰ ਕਰਦੇ ਨੇ, ਮੈਨੂੰ ਬੜਾ ਚੰਗਾ ਲੱਗਦਾ ਜਦ ਉਹ ਨਾਂ ਤੋਂ ਵਾਕਫ ਹੁੰਦੇ ਨੇ ਔਰ ਨਾਂ ਲੈ ਕੇ ਬੁਲਾਉਂਦੇ ਨੇ। ਤਾਂ ਇਹ ਚੀਜ਼ਾਂ, ਇਹ ਸਾਰੀਆਂ ਵਾਹਿਗੁਰੂ ਦੀਆਂ ਬਖਸ਼ਿਸ਼ਾਂ ਹੁੰਦੀਆਂ ਜੀ, ਔਰ ਉਹਦੀ ਮਿਹਰ ਨਾਲ ਹੀ ਮਿਲਦੀਆਂ। ਤੇ ਮੈਂ ਸਾਰਾ ਸਿਹਰਾ ਆਪਣੇ ਪਿਆਰ ਕਰਨ ਵਾਲੇ ਆਪਣੇ ਫੈਨਸ ਨੂੰ, ਆਪਣੇ ਪੰਜਾਬੀ ਭੈਣਾਂ ਭਰਾਵਾਂ ਨੂੰ, ਆਪਣੇ ਬਜ਼ੁਰਗਾਂ ਨੂੰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਹਮੇਸ਼ਾ ਮੈਨੂੰ ਇੰਨੀ ਮੁਹੱਬਤ ਦਿੱਤੀ ਜਦ ਤੋਂ ਵੀ ਮੈਂ ਸ਼ੁਰੂ ਹੋਇਆ। ਤੇ ਬੇਸ਼ੱਕ ਮੈਨੂੰ ਕੰਮ ਆਉਂਦਾ ਸੀ ਜਾਂ ਨਹੀਂ ਆਉਂਦਾ ਸੀ, ਫਿਰ ਵੀ ਉਹਨਾਂ ਨੇ ਕਬੂਲਿਆ ਮੈਨੂੰ ਔਰ ਅੱਜ ਤੱਕ ਚੱਲ ਰਿਹਾ ਹੈ। ਉਮੀਦ ਰੱਖਦਾ ਕਿ ਅੱਗੇ ਨੂੰ ਵੀ ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਗੇ।
ਬਿਲਕੁਲ ਜੀ, ਕੰਮ ਦੀ ਗੱਲ ਨਹੀਂ ਹੁੰਦੀ, ਗੱਲ ਉਹੀ ਹੋ ਗਈ ਕਿ ਵੀ ਤੁਹਾਡੇ ਦਿਲੋਂ ਅੰਦਰੋਂ ਜਿਹੜੇ ਜਜ਼ਬਾਤ ਨਿਕਲਦੇ ਆ ਤੇ ਤੁਸੀਂ ਉਸ ਨੂੰ ਜਿਹੜਾ ਤੁਹਾਨੂੰ ਇੱਕ ਕਰੈਕਟਰ ਦਿੱਤਾ ਜਾਂਦਾ, ਤੁਸੀਂ ਉਹ 'ਚ ਖੁੱਭ ਜਾਂਦੇ ਹੋ ਤੇ ਉਹੀ ਬਣ ਜਾਂਦੇ ਹੋ ਜਿਹੜਾ ਤੁਹਾਨੂੰ ਕਿਹਾ ਗਿਆ ਹੁੰਦਾ ਕਿ ਵੀ ਤੁਸੀਂ ਹੁਣ ਇਸ ਤਰ੍ਹਾਂ ਦਾ ਅਭਿਨੈ ਕਰਨਾ, ਉਹ ਤੁਸੀਂ ਹੁਣ ਤੱਕ ਨਿਭਾਇਆ। ਅੱਡ ਅੱਡ ਰੋਲ ਨਿਭਾਏ ਨੇ ਵੱਖ-ਵੱਖ, ਹੀਰੋ ਤੋਂ ਲੈ ਕੇ ਤੁਸੀਂ ਪਹਿਲਾਂ ਸਟਾਰਟਿੰਗ ਵਿਲਨ ਤੋਂ ਕੀਤੀ, ਫਿਰ ਹੀਰੋ ਬਣੇ ਆ, ਹੀਰੋ ਯੁੱਗਾਂ ਤੱਕ ਰਹੇ ਆ, ਫਿਰ ਅੱਡ ਅੱਡ ਹੁਣ ਜਿਹੜੇ ਕਰੈਕਟਰ ਜਿਹੜੇ ਤੁਹਾਡੇ ਦਿੱਤੇ ਜਾਂਦੇ, ਤੁਸੀਂ ਉਹਨਾਂ 'ਚ ਖੁੱਭ ਕੇ ਉਹ ਚੀਜ਼ ਨੂੰ ਨਿਭਾਉਣੇ ਹੋ। ਸੋ ਆਸਟ੍ਰੇਲੀਆ ਤੋਂ ਸਾਡੀ ਟੀਮ ਦੇ ਵਿੱਚ ਵੀ ਜਿਹੜੀ ਤੁਹਾਡੀ ਸਾਰੀ ਬਣੀ ਜਿਹੜੀ ਆ ਆਪਾਂ ਕਹਿੰਦੇ ਨੇ ਕੰਪੈਕਟ ਟੀਮ ਆ, ਉਹਦੇ 'ਚ ਚਾਹੇ ਫਿਲਮੀ ਲੋਕ ਤੋਂ ਆਪਾਂ ਹਰਜੋਤ ਸਿੰਘ ਕਹਿ ਦਈਏ ਪ੍ਰੋਡਿਊਸਿੰਗ ਕਰ ਰਹੇ, ਤੇ ਚਾਹੇ ਉਹ ਐਕਮੇ ਮਾਈਗ੍ਰੇਸ਼ਨ ਤੋਂ ਰੋਬਿਨ ਜਿਹੜੇ ਚੌਹਾਨ ਆ ਉਹ ਵੀ ਆ, ਤੇ ਹੋਰ ਬਹੁਤ ਜ਼ਿਆਦਾ ਲੋਕ ਇਸ ਦੇ ਇਨਵੋਲਵ ਹੈਗੇ ਆ, ਤੇ ਉਹਨਾਂ ਦਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ। ਚਾਹੇ ਆਪਾਂ ਕਹਿ ਦਈਏ ਕਿ ਵੀ ਜਿਹੜੀ ਸਾਰੀ ਪ੍ਰੋਡਿਊਸਿੰਗ ਟੀਮ ਡਾਇਰੈਕਟਰ ਤੋਂ, ਡਾਇਰੈਕਟਰ ਸਾਹਿਬ ਤੋਂ ਲੈ ਕੇ ਤੇ ਚਾਹੇ ਉਹ ਕਿਸੇ ਵੀ ਪਾਰਟ ਦੇ ਨਾਲ ਜੁੜੇ ਆ, ਚਾਹੇ ਹੁਣ ਸੱਜਣ ਮਿੱਤਰ ਤੁਹਾਡੇ ਨਾਲ ਮੇਰੇ ਵੀਰ ਕੈਮਰੇ ਦਾ ਸਾਥ ਦੇ ਰਹੇ ਸੀ, ਉਹਨਾਂ ਦਾ ਵੀ ਧੰਨਵਾਦ ਤੁਹਾਡਾ ਤੁਹਾਡੇ ਟਾਈਮ ਕੱਢਣ ਲਈ। ਤੇ ਆਸਟ੍ਰੇਲੀਆ ਦੇ ਵਿੱਚ ਬੇਸਬਰੀ ਨਾਲ ਇੰਤਜ਼ਾਰ ਹੈ, ਚਾਹੇ ਉਹ ਆਪਾਂ ਕਹਿ ਦਈਏ ਕਿ ਵੀ ਫਾਊਂਟੇਨ ਗੇਟ ਦੇ ਵਿੱਚ ਜਿਹੜਾ ਪ੍ਰੀਮੀਅਰ ਹੋ ਰਿਹਾ, ਦੋਸਤਾਂ ਨੂੰ ਇੱਕ ਰਿਕੁਐਸਟ ਆ ਜੀ ਕਿ ਉਹ 6:15 ਤੇ 6:15 ਤੇ ਜਿਹੜਾ ਉਹ ਫਾਊਂਟੇਨ ਗੇਟ ਸਿਨੇਮਾ ਦੇ ਵਿੱਚ ਜਾ ਕੇ ਉਹ ਜ਼ਰੂਰ ਇਹਦਾ ਪ੍ਰੀਮੀਅਰ ਦੇਖਣ। ਸਾਡੇ ਵੱਲੋਂ ਬੇਨਤੀ ਆ। ਜਾਂਦੇ ਜਾਂਦੇ ਜੇ ਤੁਹਾਡੀ ਬੇਨਤੀ ਨੂੰ ਬੜਾ ਪਿਆਰ ਨਾਲ ਜਿਹੜਾ ਮਨਜ਼ੂਰ ਕਰਨਗੇ ਸਾਡੇ ਆਸਟ੍ਰੇਲੀਆ ਵਾਸੀ।
ਹਾਂਜੀ, ਮੈਂ ਸਾਰੇ ਭੈਣਾਂ ਭਰਾਵਾਂ ਨੂੰ ਜੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਹਮੇਸ਼ਾ ਸਾਡਾ ਸਾਥ ਦਿੱਤਾ ਔਰ ਸਾਡੀਆਂ ਫਿਲਮਾਂ ਨੂੰ ਮਾਣ ਦਿੱਤਾ ਤੇ ਇਸ ਫਿਲਮ ਨੂੰ ਵੀ ਜ਼ਰੂਰ ਮਾਣ ਦਿਆ ਜੇ। ਔਰ ਤੁਹਾਡਾ ਭਰਾ, ਤੁਹਾਡਾ ਬੱਚਾ ਜਾਂ ਤੁਹਾਡਾ ਵੱਡਾ ਜੋ ਵੀ ਸਮਝ ਲਓ, ਉਹਦੀ ਫਿਲਮ ਹੈ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਬੜੀ ਮਿਹਨਤ ਨਾਲ ਕੰਮ ਕੀਤਾ ਇਹਦੇ ਵਿੱਚ ਔਰ ਕੋਸ਼ਿਸ਼ ਕਰਾਂਗੇ ਅੱਗੇ ਨੂੰ ਵੀ ਸੋਹਣੀਆਂ ਸੋਹਣੀਆਂ ਅੱਛੀਆਂ ਫਿਲਮਾਂ ਲੈ ਕੇ ਆਈਏ ਤੁਹਾਡੇ ਵਾਸਤੇ। ਬਸ ਸਾਡਾ ਇਸੇ ਤਰ੍ਹਾਂ ਹੌਸਲਾ ਵਧਾਉਂਦੇ ਰਿਹਾ ਜੀ। ਬਹੁਤ ਬਹੁਤ ਸ਼ੁਕਰੀਆ।
Thank you ਜੀ, ਧੰਨਵਾਦ ਤੁਹਾਡਾ ਟਾਈਮ ਕੱਢਣ ਦੇ ਲਈ ਤੇ ਤੁਹਾਨੂੰ ਸ਼ੁਭ ਇੱਛਾਵਾਂ, ਗੁੱਡ ਲੱਕ। ਇਸੇ ਤਰ੍ਹਾਂ ਹੀ ਹੋਰ ਜਨਰੇਸ਼ਨ ਜਿਹੜੀ ਅੱਗੇ ਆ ਰਹੀ ਸਾਡੇ ਬੱਚੇ ਆ, ਉਹਨਾਂ ਦੇ ਲਈ ਵੀ ਤੁਸੀਂ ਇੱਕ ਬਹੁਤ ਖੂਬਸੂਰਤ ਜਿਹੜੀਆਂ ਫਿਲਮਾਂ ਪੇਸ਼ ਕਰਦੇ ਰਹੋ ਤੇ ਤੁਹਾਡਾ ਅੱਜ ਦੇ ਟਾਈਮ ਦੇ ਲਈ ਬਹੁਤ ਬਹੁਤ ਧੰਨਵਾਦ। ਸਾਰੀ ਟੀਮ ਨੂੰ ਸਲੂਟ, ਧੰਨਵਾਦ ਤੇ ਜਿਹੜੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। Thank you ਜੀ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ ਭਾਜੀ, thank you so much. ਜਿਉਂਦੇ ਵਸਦੇ ਰਹੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you. ਦੋਸਤੋ, 16 ਮਈ ਨੂੰ ਜਿਹੜੀ ਵਰਲਡ ਵਾਈਡ ਫਿਲਮ ਰਿਲੀਜ਼ ਹੋਣ ਜਾ ਰਹੀ ਹੈ SHAUNKI SARDAR, ਜਿਹਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਨੇ Guggu Gill ਸਾਹਿਬ, ਸਾਡੇ ਮਹਿਬੂਬ ਕਲਾਕਾਰ ਮੈਗਾ ਸਟਾਰ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਉਹਨਾਂ ਦੇ ਸੱਦੇ ਨੂੰ ਪ੍ਰਵਾਨ ਕਰਿਓ, ਜਿਹਦੇ ਵਿੱਚ ਹੋਰ ਜਿਹੜੇ ਤੁਹਾਡੇ ਆਪਣੇ ਪਸੰਦੀਦਾ ਜਿਹੜੇ ਆਰਟਿਸਟ ਨੇ, ਉਹ ਆਪਣੇ ਆਪਣੇ ਫੀਲਡ ਦੇ ਵਿੱਚ ਬਹੁਤ ਦਹਾਕਿਆਂ ਤੋਂ ਬਹੁਤ ਵਧੀਆ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇ, ਜਿਹਨਾਂ ਵਿੱਚ ਬੱਬੂ ਮਾਨ ਸਾਹਿਬ ਤੇ ਨਾਲ ਗੁਰੂ ਰੰਧਾਵਾ ਜੀ, ਜਿਹੜੇ ਬਾਲੀਵੁੱਡ ਦੇ ਵਿੱਚ ਆਪਣਾ ਮਾਰਕਾ ਮਾਰ ਕੇ ਬੈਠੇ ਨੇ, ਪੰਜਾਬੀਆਂ ਦਾ ਜਿਹੜਾ ਨਾਮ ਰੌਸ਼ਨ ਕਰ ਰਹੇ ਨੇ। ਸਾਰਿਆਂ ਨੇ ਹੀ ਪੰਜਾਬੀਅਤ ਰੱਖੀ ਹੈ। ਪੰਜਾਬੀਅਤ ਬਹੁਤ ਖੂਬਸੂਰਤ ਝਲਕਦੀ ਹੈ, ਇੱਕ ਸਿੱਖੀਜ਼ਮ, ਇੱਕ ਮਾਰਸ਼ਲ ਆਰਟ ਕੌਮ ਦਾ ਇੱਕ ਲੜਨ ਦਾ ਤਰੀਕਾ ਤੇ ਇੱਕ ਜਜ਼ਬੇ ਨੂੰ ਜਿਹੜਾ ਚੈਲੰਜ ਮਿਲਦਾ ਉਹਨੂੰ ਨਿਭਾਉਣ ਦਾ ਤਰੀਕਾ। ਬਹੁਤ ਖੂਬਸੂਰਤ ਟ੍ਰੇਲਰ ਆ ਤੇ ਫਿਲਮ ਜਿਹੜੀ ਵੇਖਣੀ ਆ ਆਪਾਂ ਅੱਡ ਅੱਡ ਸਿਨੇਮਾ ਘਰਾਂ ਦੇ ਵਿੱਚ ਜਿਹੜੇ ਜਿਹੜੇ ਤੁਹਾਡੇ ਨਜ਼ਦੀਕ ਹੈਗੇ ਨੇ ਤੇ ਉੱਥੇ ਜ਼ਰੂਰ ਪਹੁੰਚੋ। ਕਿਸੇ ਵੀ ਦੇਸ਼ ਦੇ ਵਿੱਚ ਹਰ ਇੱਕ ਥਾਂ ਤੇ ਰਿਲੀਜ਼ ਹੋ ਰਹੀ ਆ। ਵੱਡੇ ਪਰਦੇ ਦੇ ਵਿੱਚ ਬਹੁਤ ਸੋਹਣੀਆਂ ਸਕਰੀਨਾਂ ਮਿਲੀਆਂ ਨੇ ਤੇ ਫਾਊਂਟਨ ਗੇਟ ਦੇ ਵਿੱਚ ਪ੍ਰੀਮੀਅਰ ਹੋ ਰਿਹਾ ਜੇ ਆਪਾਂ ਕਹੀਏ ਸ਼ੁੱਕਰਵਾਰ ਨੂੰ 6:15 ਤੇ ਜ਼ਰੂਰ ਪਹੁੰਚੋ। ਤੇ ਫਿਰ ਤੋਂ ਆਪਾਂ ਸਾਰੀ ਟੀਮ ਨੂੰ ਸ਼ੁਭਕਾਮਨਾਵਾਂ ਕਹਿੰਦੇ ਹਾਂ। ਜੀ ਸਟੂਡੀਓ ਤੋਂ ਜਿਹੜੇ ਇੱਥੋਂ ਦੇ ਡਿਸਟ੍ਰੀਬਿਊਟਰ ਆ, ਉਹ ਸਾਰੀ ਇੱਥੋਂ ਦੀ ਡਿਸਟ੍ਰੀਬਿਊਸ਼ਨ ਸੰਭਾਲ ਰਹੇ ਆ। ਤੇ ਫਿਰ ਤੋਂ ਫਿਲਮੀ ਲੋਕ ਤੋਂ ਹਰਜੋਤ ਸਿੰਘ ਤੇ ਰੋਬਨ ਬਾਈ ਜਿਹੜੇ ਇੱਥੋਂ ਦੇ ਸਾਡੀ ਟੀਮ ਨੂੰ ਸਪੋਰਟ ਕਰਦੇ ਹਮੇਸ਼ਾ ਹੀ, ਟੀਵੀ ਨੂੰ ਵੀ, ਐਕਮੀ ਮਾਈਗ੍ਰੇਸ਼ਨ ਤੋਂ, ਉਹਨਾਂ ਦਾ ਵੀ ਧੰਨਵਾਦ ਤੇ ਆਪ ਸਭ ਦਾ ਵੀ ਧੰਨਵਾਦ ਤੇ ਸ਼ੁਕਰੀਆ। ਸਤਿ ਸ਼੍ਰੀ ਅਕਾਲ।